ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਤਿੰਨ, ਤਿੰਨੇ ਹੀ ਗੱਭਣ ਆ, ਤਿੰਨੇ ਹੀ ਗਰਮੀ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ ਹੋ?
ਵਧੀਆ, ਠੀਕ ਠਾਕ, ਤੁਸੀਂ ਦੱਸੋ ਜੀ, ਕੰਮ ਕਾਰ ਚੰਗਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਆ, ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਆ ਜੀ।
ਠੀਕ ਹੈ ਜੀ, ਅੱਜ ਤਿੰਨ ਨਗ ਹੈ ਜੀ?
ਬਰਾੜ ਸਾਹਿਬ, ਨਗ ਤਾਂ ਆਪਣੇ ਕੋਲੇ ਛੇ ਸੀਗੇ, ਵਿੱਚੋਂ ਤਿੰਨ ਸੇਲ ਹੋ ਗਏ ਆ, ਦੋ ਚਲੀਆਂ ਸੀਗੀਆਂ, ਇੱਕ ਵੈੜ ਇੱਧਰ ਖੜੀ ਆ, ਇਹਦਾ ਸੌਦਾ ਹੋ ਗਿਆ।
ਠੀਕ ਹੈ ਜੀ, ਇੱਕ ਸਾਈਡ ਤੇ ਖੜੀ ਆ।
ਹੁਣ ਆਪਣੇ ਕੋਲੇ ਵੇਚਣ ਵਾਲੀਆਂ ਤਿੰਨ ਖੜੀਆਂ।
ਠੀਕ ਹੈ ਜੀ, ਸਿੰਗਾਂ ਵਾਲੀ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂੰਦੀ ਹੈ ਜੀ, ਕੋਈ ਤਕਰੀਬਨ ਦਸ ਦਿਨ ਦੇ ਆਸੇ-ਪਾਸੇ ਜੀ।
ਸਮਾਂ ਕਿੰਨਾ ਕੁ ਲਊਗੀ ਜੀ? ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੋਊਗੀ ਜੀ?
ਸਾਰੇ ਪਸ਼ੂ ਥਣਾਂ ਦੀ ਗਾਰੰਟੀ ਸਾਰਿਆਂ ਦੀ ਜੀ।
ਠੀਕ ਹੈ, ਸਿੰਗਾ ਮਾਰਦੀ ਮੁਰਦੀ ਤਾਂ ਨਹੀਂ ਜੀ?
ਨਾ ਨਾ, ਠੰਡੀ ਸੀਲ ਆ ਜੀ, ਕੋਈ ਮਾਰਨ ਵਾਲੀ ਨਹੀਂ ਗੀ ਜੀ।
ਠੀਕ ਹੈ ਜੀ, ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਲਗਭਗ ਦਸ ਦਿਨ ਲੈ ਜੂਗੀ ਜੀ। ਜਿਹੜੇ ਦਿਨ ਹੁੰਦੇ ਆ ਵੀਰੇ, ਦੋ ਚਾਰ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਹੁੰਦੇ ਆ ਜੀ। ਅੰਦਾਜ਼ਾ ਹੀ ਹੁੰਦਾ, ਜਿਵੇਂ ਮਾਲਕ ਦੱਸ ਦਿੰਦੇ ਆ ਜੀ ਉਵੇਂ ਬਾਈ ਹੁਣੀ ਦੱਸ ਦਿੰਦੇ ਆ। ਤੁਸੀਂ ਆਪਦੀ ਜੱਜਮੈਂਟ ਆਪ ਲਾ ਲਿਆ ਕਰੋ। ਡੇਟ ਮੁਤਾਬਕ ਦਸ ਦਿਨ ਪਏ ਆ। ਥਣਾਂ ਦੀ, ਠੰਡੀ ਸੀਲ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਛਾਂਕ ਭੋਰਾ ਵੀ ਨਹੀਂ ਜੀ। ਠੰਡੀ ਸੀਲ ਫੁੱਲ ਆ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੋ ਤਾਂ ਵੱਧ ਵੀ ਲੈ ਸਕਦਾ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਰਾੜ ਸਾਹਿਬ ਸਤਾਈ ਹਜ਼ਾਰ ਦੀ ਦੇ ਦਿਆਂਗੇ।
ਆਫਰ ਹੀ ਆ ਜੀ, ਵੱਛੀਆਂ ਵਾਲੇ ਭਾਅ 'ਚ ਹੀ ਮਿਲ ਜਾਣੀ ਹੈ ਜੀ ਤੁਹਾਨੂੰ ਸਤਾਈ ਹਜ਼ਾਰ ਦੀ, ਵੀਹ ਪੱਚੀ ਹਜ਼ਾਰ ਦੀ ਤਾਂ ਖਾਲੀ ਵੱਛੀ ਮਿਲਦੀ ਆ।
ਹਾਂ, ਬਸ ਸਤਾਈ ਦੀ ਦੇ। ਹਾਂਜੀ, ਪਿਓਰ ਜਰਸੀ ਬਰੀਡ ਬਹੁਤ ਹੈ ਜੀ।
ਬਰੀਡ ਬਹੁਤ ਹੈ ਜੀ, ਸਹੀ ਗੱਲ ਹੈ ਜੀ।
ਹਾਂ
ਦੁੱਧ ਚਲੋ ਜਿੰਨਾ ਕੋਈ ਪਾ ਲੂਗਾ ਓਨਾ ਲੈ ਲੂਗਾ।
ਹਾਂ, ਦੁੱਧ ਸੇਵਾ ਦਾ ਜੀ।
ਦੋ ਨੰਬਰ ਵਜਨ ਵਜੂਦ।
ਦੋ ਨੰਬਰ ਵੈੜ ਜੀ, ਚਮਕ ਦਮਕ ਬਹੁਤ ਆ, ਰਾਜੀ ਫੁੱਲ ਆ, ਦੂਜਾ ਸੂਆ ਇਹ ਸੂੰਦੀ ਆ।
ਠੀਕ ਹੈ ਜੀ,
ਮਾਲਕਾਂ ਨੇ ਤਾਂ ਕਿਹਾ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਚੋਇਆ, ਪਰ ਆਪਾਂ ਗਾਰੰਟੀ ਨਹੀਂ ਦਿਆਂਗੇ ਜੀ, ਕਿਉਂ ਵੈੜ ਕੱਚੀ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਡੇਟ ਮੁਤਾਬਕ।
ਡੇਟ ਮੁਤਾਬਕ।
ਹੋ ਸਕਦਾ ਸਤਾਈ ਤਰੀਕ ਸਤਾਰਾਂ ਦਿਨ ਪਏ ਜੇ, ਸੋਲਾਂ ਸਤਾਰਾਂ ਵੀਹ ਬਾਈ ਵੀ ਲਿਜਾ ਸਕਦੀ ਹੈ।
ਠੀਕ ਹੈ ਜੀ, ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ, ਦਿਨ ਪ੍ਰੋਪਰ ਲਿਖੇ ਨਹੀਂ, ਆਪਾਂ ਨੂੰ ਘਰ ਵਾਲਿਆਂ ਨੇ ਕਿਹਾ ਵੀ ਸਤਾਈ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਰੀਡ ਬਹੁਤ ਜ਼ਿਆਦਾ, ਨਿੱਕੀ ਜੀ ਬੂਥੀ ਆ,
ਬਰੀਡ ਵਜਨ ਫੁੱਲ ਚੰਗਾ ਜੀ, ਕੋਈ ਐ ਛੋਟੀ ਜੀ ਨਾ ਮੰਨ ਕੇ ਆਵੇ, ਚੰਗੀ ਸੰਭੀ ਪਲੀ ਆ ਤੇ ਸੇਵਾ ਵਾਲੇ ਘਰੋਂ ਆਈ ਆ।
ਆਹ ਵੇਖੋ ਬੂਥੀ।
ਦਿਨ ਬਹੁਤ ਪਏ ਆ ਜੀ। ਅੱਜ ਹੋ ਗਈ ਆ ਗਿਆਰਾਂ ਤਰੀਕ ਤੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਜੀ। ਲਗਭਗ ਸਤਾਰਾਂ ਅਠਾਰਾਂ ਦਿਨ ਪਏ ਆ। ਤੁਸੀਂ ਵੀਹ ਮੰਨ ਕੇ ਆ ਜਾਓ ਬਈ ਵੀਹ ਦਿਨ ਪਏ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ। ਮਾਲਕਾਂ ਨੇ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦਿੱਤਾ ਜੀ।
ਪਰ ਬਾਈ ਕਹਿੰਦਾ ਆਪਾਂ ਦੁੱਧ ਨਹੀਂ ਕਹਿ ਕੇ ਦਿੰਦੇ, ਕਿਉਂਕਿ ਦੁੱਧ ਦੀ ਕੋਈ ਗਾਰੰਟੀ ਨਹੀਂ ਹੁੰਦੀ ਜੀ। ਬਾਕੀ ਜਿਹੜੀ ਮੇਨ ਗੱਲ ਆ, ਚਾਹੇ ਤੁਸੀਂ ਇੱਥੇ ਆਉਂਦੇ ਹੋ ਆਪਦੀ ਪਾਸ ਕਰ ਲਿਓ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਗੱਡੀ 'ਚੋਂ ਉਤਰਦੀ ਪਾਸ ਕਰ ਲਿਓ, ਉਹਦੀ ਜ਼ਿੰਮੇਵਾਰੀ ਹੋਊਗੀ ਜੀ। ਤੇ ਡਿਮਾਂਡ ਜਮਾ ਜਾਇਜ਼ ਜੀ,
ਬਰਾੜ ਸਾਹਿਬ, ਇਹਦਾ ਦੇਣ ਵਾਲਾ ਚੁਤਾਲੀ ਹਜ਼ਾਰ ਰੁਪਈਆ ਬਸ।
ਆਫਰ ਹੀ ਹੈ ਜੀ।
ਅੱਜ ਦਾ ਕੱਚੀ ਕੱਚੀ ਦਾ ਪਾ ਤਿਆਰ ਹੋਊਗੇ ਤਾਂ ਵੱਛੀ ਪਚਵੰਜਾ ਤੋਂ ਬਾਹਰ ਵੇਚ ਦਿਆਂਗੇ।
ਠੀਕ ਹੈ ਜੀ, ਉਹਦੇ ਤਾਂ ਸਹੀ ਗੱਲ ਹੈ ਜੀ,
ਅੱਜ ਕੱਚੀ ਕੱਚੀ ਮੰਨ ਲਓ ਚੁਤਾਲੀ ਹਜ਼ਾਰ ਦੀ ਵੱਛੀ ਦੇ।
ਸਹੀ ਗੱਲ ਹੈ ਜੀ। ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਭਾਅ ਵੀ ਕਿਹੜਾ ਵੀਰੇ, ਜਿੱਦਾਂ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਕਿਹੜੇ ਮੁੱਲ ਵਿਕਣੀ ਆ। ਅੱਗੇ ਕਾਲੀ ਵੈੜ ਜੀ ਪੈਂਦੀ,
ਕਾਲੀ ਵੈੜ ਪਹਿਲੇ ਸੂਏ ਸੂੰਦੀ ਹੈ ਜੀ, ਮੂੰਹੋਂ ਦੋ ਦੰਦ ਆ।
ਬੱਚਾ ਹੀ ਆ ਜੀ ਹਜੇ।
ਹਾਂ, ਠੰਡੀ ਸੀਲ ਚੰਗੀ ਆ, ਮੰਨ ਲਓ ਲੱਤ ਛੜ ਵਾਲੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਈਟ ਸਾਰੀਆਂ ਗਾਵਾਂ ਨਾਲੋਂ ਵੱਡੀ ਆ ਜੀ, ਜਿਹੜੀਆਂ ਪਹਿਲਾਂ ਦੋ ਦਿਖਾਤੀਆਂ।
ਸਾਊ
ਮੂੰਹ ਤੋਂ ਦੋ ਦੰਦ ਬੱਚਾ ਹੀ ਆ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਵੀਹ ਦਿਨ ਪਏ ਆ ਜੀ।
ਠੀਕ ਹੈ ਜੀ, ਇਹਦੇ ਡੇਟ ਮੁਤਾਬਕ ਵੀਹ ਦਿਨ ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਡੇਟ ਮੁਤਾਬਕ ਵੀਹ ਦਿਨਾਂ ਤੇ ਵੀਹਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ।
ਗਰਮੀ ਰਹੇ ਤਾਂ ਵੈੜ ਕ੍ਰੋਸ ਚ, ਜਰਸੀ ਕ੍ਰੋਸ ਚ ਆ ਜੀ।
ਠੀਕ ਹੈ ਜੀ,
ਠੰਡੀ ਸੀਲ ਬਹੁਤ ਆ, ਥਣ ਥੁਣ ਬਹੁਤ ਸੋਹਣਾ ਲੱਗਾ ਵੱਛੀ ਨੂੰ।
ਠੀਕ ਹੈ। ਬਾਕੀ ਗਰਮੀਆਂ ਦਾ ਤੋਹਫਾ ਵੀਰੇ, ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਫੈਟ ਇਹਦੀ ਚੰਗੀ ਆਊਗੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਇਹਦਾ ਵੀ ਚੰਗਾ, ਵਜਨ ਵਜੂਦ ਵੀ ਚੰਗਾ। ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ?
ਇਹ ਬਰਾੜ ਸਾਹਿਬ ਦੇ ਦਿਆਂਗੇ ਸੈਂਤੀ ਹਜ਼ਾਰ ਦੀ।
ਠੀਕ ਹੈ ਜੀ, ਇਹ ਕੱਚੀ ਕੱਚੀ ਬਾਈ ਕਹਿੰਦਾ ਦੇ ਦਾਂਗੇ ਸੈਂਤੀ ਹਜ਼ਾਰ ਰੁਪਏ ਦੀ ਜਾਇਜ਼ ਡਿਮਾਂਡ ਆ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।